ਲਓ ਵੀ ਮਿੱਤਰੋ, ਆਪਾਂ ਤੁਹਾਡੇ ਵਾਸਤੇ ਨਾ ਅੱਜ ਜਿਵੇਂ ਕਹਿੰਦੇ ਹੁੰਦੇ ਰੁੱਗ ਭਰ ਕੇ ਜਾਂ ਦਰਜਨ ਟਰੈਕਟਰ ਲੈ ਕੇ ਆਏ ਆ। ਉਹ ਚੋਂ ਪੰਜ ਛੇ ਆਹ ਹੈਗੇ ਆਪਣੇ ਸੋਨਾਲੀਕਾ ਛੱਤੀ ਤੀਹ, ਫਾਰਮ ਪੰਤਾਲੀ, ਛੱਤੀ ਦਸ, ਸਵਰਾਜ ਸੱਤ ਸੌ ਪੈਂਤੀ ਤੇ ਹੋਰ ਵੀ ਬਹੁਤ ਹੈ। ਕੱਲੇ ਕੱਲੇ ਟਰੈਕਟਰ ਦੀ ਡਿਟੇਲ ਹੈ ਜਿਹੜੀ ਆਪਾਂ ਤੁਹਾਨੂੰ ਲੈ ਕੇ ਦੇਣੀ ਹੈ। ਨਾਲ ਆਪਣੇ ਆਪਣੇ ਭਰਾ ਕੁਲਵੀਰ ਹੈ। ਸ਼ੁਰੂ ਕੁਲਵੀਰ ਤੋਂ ਕਰਾਂਗੇ ਤੇ ਕੁਲਵੀਰ ਤੇ ਹੀ ਫਤਿਹ ਕਰਾਂਗੇ, ਹਨਾ। ਕੁਲਵੀਰ ਬਾਈ, ਕੀ ਹਾਲ ਚਾਲ ਹੈ?
ਠੀਕ ਠਾਕ ਬਾਈ, ਦੇਖਣ ਵਾਲੇ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਢਿੱਲੋਂ ਸਾਹਿਬ ਠੀਕ ਠਾਕ ਹੋ?
ਵਧੀਆ ਬਾਈ, ਆਪ ਦੇ ਦੱਸੋ।
ਬਹੁਤ ਵਧੀਆ ਬਾਈ।
ਤਿਆਰੀ ਕਰ ਲਈ ਕਣਕ ਵੱਢਣ ਦੀ ਫਿਰ?
ਹਾਂ ਬਾਈ, ਕਣਕ ਬਸ ਪੰਜ ਚਾਰ ਦਿਨਾਂ ਤੇ ਵੱਢ ਲਾਂਗੇ, ਹਜੇ ਹਰੀ ਸੀਗੀ ਤੇ ਬਾਕੀ ਤਿਆਰੀਆਂ ਤਾਂ ਫੁੱਲ ਹੀ ਹੈ, ਫੁੱਲ ਹੀ ਹੈ।
ਅੱਛਾ, ਫੁੱਲੀ ਹੈ। ਅੱਛਾ ਚਲੋ, ਤੇ ਸ਼ੁਰੂ ਆਪਾਂ ਕਰਦੇ ਆ ਇਸ ਤੋਂ ਛੱਤੀ ਤੀਹ ਤੋਂ, ਹਨਾ।
ਠੀਕ ਠੀਕ।
ਇਹਦੇ ਬਾਰੇ ਦੀ ਹੀਰੇ ਬਾਰੇ ਡਿਟੇਲ ਪਹਿਲਾਂ ਤਾਂ ਯਾਰ।
ਇਹ ਚਾਰੇ ਟਾਇਰਾਂ ਤੇ ਨਿਗਾਹ ਮਾਰ ਪਹਿਲਾਂ ਤਾਂ, ਚਾਰੇ ਜਮਾਂ ਨਵੇਂ ਨੇ।
ਮਾਰਤੀ ਬਾਈ, ਜਮਾ ਨਵੇਂ ਗੁੱਡੀਅਰ ਦੇ ਆ ਗਏ।
ਗੁੱਡੀਅਰ ਇੱਕ ਸੌ ਪਚਾਨਵੇਂ ਬਾਰਾਂ ਪਲਾਈ ਦੇ ਵਿੱਚ ਹੈ, ਠੀਕ ਹੈ।
ਅੱਛਾ, ਬਾਰਾਂ ਪਲਾਈ ਚ ਆ ਗਏ, ਹਨਾ। ਹੂੰ
ਦੋ ਹਜ਼ਾਰ ਤੇ ਅਠਾਰਾਂ ਮਾਡਲ ਟਰੈਕਟਰ ਹੈ ਇਹ,
ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ। ਅੱਛਾ, ਥ੍ਰੀ ਸਪੀਡ।
ਥ੍ਰੀ ਸਪੀਡ ਦੇ ਵਿੱਚ ਹੈ, ਦੂਜੀ ਗੇਅਰ ਤੇ ਪਲੱਸ ਵਾਲਾ।
ਅੱਛਾ, ਪਲੱਸ ਆ ਗਿਆ, ਹਨਾ।
ਹਾਂਜੀ ਵੀਰੇ,
ਤੇ ਫਾਈਬਰ ਹੁੱਡ ਤੇ ਵੱਡਾ ਮਿਊਜ਼ਿਕ ਸਿਸਟਮ।
ਇਹ ਸਿਸਟਮ ਸਿਸਟਮ ਲੱਗਾ ਹੋਇਆ।
ਲੈ ਜਾਓ ਤੇ ਜਾ ਕੇ ਕਿਸੇ ਪਾਸੇ ਮਰਜ਼ੀ ਜੋੜ ਲਓ, ਹਨਾ।
ਹਾਂ, ਕੰਮ ਚਲਾਓ ਜਿਵੇਂ ਮਰਜ਼ੀ, ਸਰਵਿਸ ਕਰਨ ਦੀ ਵੀ ਲੋੜ ਨਹੀਂ ਹੈ।
ਹਨਾ, ਨਹੀਂ ਲੋੜ, ਹਨਾ।
ਹਾਂ, ਮਗਰਲਾ ਤੇਲ ਹਿੱਸੇ ਦਾ ਸਾਰਾ ਨਵਾਂ ਹੈ,
ਅੱਛਾ,
ਇੰਜਣ ਦਾ ਤੇਲ ਬਦਲਿਆ ਹੋਇਆ।
ਤਾਂ ਹੀ ਕਿਹਾ ਨਾ, ਮੈਂ ਕਿਹਾ ਲੈ ਜਾਓ ਤੇ ਬਸ ਸਿੱਧਾ ਜਾ ਕੇ ਜੋੜ ਲਓ, ਹਨਾ।
ਹਾਂ ਹਾਂ,
ਹੂੰ ਤੇ ਡਿਮਾਂਡ ਇਹਦੀ ਹੈਗੀ ਹੈ ਛੇ ਲੱਖ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ ਰੁਪਇਆ
ਤੇ ਫਿਰ ਕਿੱਥੋਂ ਕੁ ਤੱਕ ਹੋ ਜਾਊਗਾ
ਡਿਮਾਂਡ ਰੱਖਿਆ ਢਿੱਲੋਂ ਦੀ, ਜਮਾ ਜਾਇਜ਼
ਜਾਇਜ਼? ਅੱਛਾ
ਛੇ ਲੱਖ ਤੇ ਪੰਦਰਾਂ ਹਜ਼ਾਰ ਦਾ ਰੇਟਰ ਦੇ ਵੀ ਦੇਵਾਂ।
ਚਲ, ਫੇਰ ਵੀ ਮਾਨ ਤਾਨ ਤਾਂ ਰੱਖਣੀ ਪੈਂਦਾ ਭਰਾਵਾਂ ਦਾ, ਹਨਾ।
ਹਾਂ, ਇੱਕ ਚੀਜ਼ ਰਹਿ ਗਈ ਸੀ ਆਪਣੀ,
ਅੱਛਾ, ਘੋੜਾ ਬੰਪਰ ਹੈ।
ਘੋੜਾ ਬੰਪਰ ਹੈ, ਥੱਲੇ ਵੇਟ ਵੀ ਹੈਗਾ ਜਿਹੜਾ ਕੰਪਨੀ ਨਾਲ ਦਿੰਦੀ ਹੈ, ਇਹ ਨਹੀਂ ਵੀ ਵੇਟ ਲਾਤਾ ਹੋਊਗਾ।
ਲਓ ਵੀ। ਅੱਛਾ, ਨਹੀਂ ਬਾਹਲੇ ਆਪਾਂ ਇਹ ਹੂੰ
ਕਈ ਵਾਰੀ ਕਈ ਵਾਰੀ ਬੰਪਰ ਜਦੋਂ ਲੱਗਿਆ ਹੁੰਦਾ ਨਾ, ਤੇ ਉਦੋਂ ਵੇਟ ਲਹੇ ਹੁੰਦੇ ਹੈਗੇ, ਵੇਟ ਨਹੀਂ ਹੁੰਦਾ।
ਵੇਟ ਨਹੀਂ ਹੁੰਦਾ, ਵੇਟ ਨਹੀਂ ਹੁੰਦਾ ਉਦੋਂ।
ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਪ੍ਰੋਪਰ ਪੂਰਾ, ਜਾ ਕੇ ਗੇੜਾ ਹੀ ਪਾਉਣਾ।
ਅੱਛਾ, ਸਾਰਾ ਪ੍ਰੋਪਰ ਹੈ, ਹਨਾ। ਆਪ ਗੇੜੇ ਹੀ ਪਾਉਣੇ ਆਪਾਂ, ਦੋਨੇ ਚੀਜ਼ਾਂ ਕਰਤੀਆਂ, ਬੈਂਪਰ ਵੀ ਕਰਤਾ, ਵੇਟ ਵੀ ਕਰਤਾ।
ਹਾਂ, ਜਿਹੜੀ ਅੱਜ ਕੱਲ੍ਹ ਡਿਮਾਂਡ ਆਉਂਦੀ ਹੈ, ਅੱਜ ਕੱਲ੍ਹ ਦੇ ਨਵੇਂ ਮੁੰਡੇ ਚਾਹੁੰਦੇ ਆ ਚੀਜ਼ਾਂ ਨੂੰ।
ਹਾਂ, ਘੋੜਾ ਬੰਪਰ
ਬਾਕੀ ਸੇਫਟੀ ਵੀ, ਇਹ ਗੱਲ ਨਹੀਂ ਵੀ ਲੰਡੂ ਨਹੀਂ ਹੈਗਾ ਕੰਮ, ਪੂਰਾ ਹੈਵੀ ਹੈਗਾ।
ਨਹੀਂ, ਇਹ ਚੀਜ਼ ਨਹੀਂ। ਹਾਂ, ਹਨਾ,
ਇਹ ਕਈ ਚੀਜ਼ ਇਹਦੇ ਵਿੱਚ ਲੱਗਦੀ ਨਹੀਂ, ਜਾ ਕੇ ਕਿਹੜਾ ਮੂਹਰੇ ਰੁਕ ਜੂਗਾ।
ਬਹੁਤ ਫਰਕ ਪੈ ਗਿਆ ਇਹ ਚੀਜ਼ ਦਾ।
ਜਿਹੜੇ ਢੋਲਣ ਵਾਲੇ ਬੰਪਰ ਹੈਗੇ ਉਹਨਾਂ ਦੇ ਵਿੱਚ ਤਾਂ ਹੁੰਦੇ ਕੁਝ ਨਹੀਂ, ਪੱਤਰੇ ਇਕੱਠੇ ਕਰੇ ਹੋਏ ਆ ਇਕੱਲੇ।
ਹਾਂ, ਹੂੰ ਹੈਵੀ ਬੰਪਰ ਆ ਗਿਆ, ਹਨਾ।
ਇਹ ਹੈਵੀ ਬੰਪਰ ਆ ਪੂਰਾ। ਹਾਂ,
ਇੱਥੋਂ ਜੇ ਆਪਾਂ ਇੱਥੋਂ ਸੜਕ ਤੋਂ ਖੜ ਕੇ ਟਰੈਕਟਰ ਦਿਖਾਈਏ ਨਾ, ਤੇ ਬਸ ਕੱਲੇ ਹਾਰ ਦੀ ਕਮੀ ਹੈ, ਤੇ ਹਾਰ ਅਸੀਂ ਪਾ ਕੇ ਦੇ ਦਾਂਗੇ, ਆਪ ਹੀ ਪਾ ਕੇ ਦੇ ਦਾਂਗੇ ਅਸੀਂ, ਕਿਉਂ ਵੀ।
ਪਾ ਦਿਆਂਗੇ। ਤੇ ਇੱਧਰ ਆ ਨਿਗਾਹ ਮਾਰਦੀ ਪੀ ਬੀ ਇਕੱਤੀ, ਮਾਨਸਾ ਦਾ ਨੰਬਰ ਹੈ, ਫਾਸਟ ਓਨਰ ਹੈ।
ਹਾਂ, ਪੀ ਵੀ ਇਕੱਤੀ ਆ ਗਿਆ, ਹਨਾ। ਮਾਨਸਾ ਨੰਬਰ ਹੈ, ਫਸਟ ਓਨਰ ਆ ਗਿਆ, ਹਨਾ।
ਕਈ ਲੋਕ ਵੀਰ ਡਿਮਾਂਡ ਕਰਦੇ ਹੁੰਦੇ ਵੀ ਯਾਰ ਪੰਜਾਬ ਨੰਬਰ, ਕੋਸ਼ਿਸ਼ ਕਰੀ ਦੀ ਵੀ ਪੰਜਾਬ ਨੰਬਰ ਨਹੀਂ।
ਹੂੰ ਬਿਲਕੁਲ, ਹਨਾ। ਤੇ ਬਾਕੀ ਕੋਈ ਕਮੀ ਨਹੀਂ ਆ ਟਰੈਕਟਰ 'ਚ, ਹਨਾ।
ਨਹੀਂ ਨਹੀਂ ਨਹੀਂ, ਕੋਈ ਕਮੀ ਨਹੀਂ ਵੀਰੇ, ਕੋਈ ਕਮੀ ਨਹੀਂ।
ਹਨਾ, ਇੱਕ
ਬਾਕੀ ਐਂ ਤਾਂ ਫਿਰ ਨਿੰਦਣ ਵਾਲਿਆਂ ਤਾਂ ਰੱਬ ਨੂੰ ਵੀ ਨਿੰਦ ਦੇਣਾ।
ਨਿੰਦਕ ਤਾਂ ਹੈਗੀ ਹੈਗੇ ਨਾ ਦੁਨੀਆ ਦਾ, ਉਹਨਾਂ ਦਾ ਆਪਦਾ ਕੰਮ ਕਰਨੀ ਹੈ।
ਹਾਂ, ਉਹ ਕੋਈ ਗੱਲ ਨਹੀਂ।
ਬਾਕੀ ਇੱਕ ਕਮੀ ਆ, ਉਹ ਆਪਾਂ ਦੱਸ ਹੀ ਦਿੱਤੀ ਵੀ ਹਾਰ ਦੀ ਆ, ਉਹ ਹਾਰ ਭਾਈ ਅਸੀਂ ਹਾਰ ਵੀ ਦੇ ਦਾਂਗੇ, ਹਨਾ, ਹਾਰ ਵੀ ਦੇ ਦਾਂਗੇ, ਹਨਾ।
ਹਾਰ ਹਾਰ ਵੀ ਦੇ ਦਿਆਂਗੇ ਯਾਰ, ਕੋਈ ਗੱਲ, ਹਾਰ ਵੀ ਦੇ ਦਿਆਂਗੇ, ਕੋਈ ਭਰਾ ਲੈਣਾ ਚਾਹੇਗਾ।
ਹੂੰ ਬਾਕੀ ਟਰੈਕਟਰ ਦਾ ਸੀਟ ਸੂਟ ਕਵਰ ਦੇਖ ਯਾਰ, ਪੂਰੇ ਸ਼ੌਂਕ ਨਾਲ, ਹਨਾ।
ਨਹੀਂ ਨਹੀਂ, ਕੋਈ ਕਮੀ ਹੈ ਨਹੀਂ ਕਿ ਚਾਰ ਸਪੇਰੇ ਨਿਗਾਹ ਦੇ ਲਾ ਜਮਾ।
ਦੇਖ ਹਨਾ, ਹੂੰ ਦੇਤੀ ਬਸ ਜੇਬ ਜੂਬ ਲਵਾ ਕੇ, ਪੂਰੇ ਸ਼ੌਂਕ ਦਾ ਟਰੈਕਟਰ ਹੈ, ਹਨਾ।
ਹਾਂ ਹਾਂਜੀ ਬਾਈ,
ਬੈਕ ਤੋਂ ਵੀ ਦਿਖਾ ਦਿੰਦੇ ਆਪਾਂ ਜਮਾ।
ਹਾਂ, ਡੰਡਾ ਹਜੇ ਧੋਣ ਵਾਲਾ ਸੀਗਾ ਬਾਈ, ਮਗਰੋਂ ਦੇ ਕੇ ਗਏ ਸੀ।
ਹੂੰ ਅੱਛਾ।
ਡੰਡਾ, ਫੱਟੀ, ਛਤਰੀ ਸਾਰਾ ਕੁਝ।
ਹੂੰ ਟਰੈਕਟਰ ਜੈਨੂਅਨ ਪੂਰਾ ਕੋਕਾ ਪੀਸ ਹੀ ਆ ਗਿਆ ਹਨਾ। ਅੱਗੇ ਆ ਗਿਆ ਸੋਨਾਲੀਕਾ ਅਠਾਰਾਂ ਮਾਡਲ ਹੈ, ਪੰਜ ਲੱਖ ਅਠਾਸੀ ਹਜ਼ਾਰ ਰੁਪਏ ਡਿਮਾਂਡ ਹੈ। ਪਹਿਲਾਂ ਤੁਹਾਨੂੰ ਟਰੈਕਟਰ ਦਿਖਾਉਂਦੇ ਚਾਰੇ ਪਾਸੇ ਹਨਾ। ਇਹ ਆ ਗਿਆ ਛੱਤੀ ਤੀਹ ਸੀ ਤੇ ਇਹ ਤਾਂ ਦੋਨਾਂ 'ਚ ਇੱਕ ਚੀਜ਼ ਦੀ ਕਮੀ ਹੈ ਜਿਹੜੀ ਮੈਂ ਤੁਹਾਨੂੰ ਦੱਸ ਦੇਣਾ, ਉਹਦੀ ਵੀ ਦੱਸਤੀ, ਇਹਦੀ ਵੀ ਦੱਸਤੀ, ਹਾਰ ਦੀ ਹੈ ਤੇ ਹਾਰ ਦੀ ਕਮੀ ਅਸੀਂ ਰਹਿਣ ਨਹੀਂ ਦੇਣੀ ਹਨਾ। ਤੇ ਬਾਕੀ ਜਿਹੜੀ ਡਿਟੇਲ ਹੈ ਆਪਾਂ ਕੁਲਵੀਰ ਤੋਂ ਲੈ ਲਾਂਗੇ। ਤੇ ਕੁਲਵੀਰ ਬਾਈ ਇਹਦੇ ਬਾਰੇ ਵੀ ਦੇ ਦੇ ਡਿਟੇਲ ਯਾਰ।
ਇਹਦੇ ਟਾਇਰ ਢਿੱਲੋਂ ਹੈਗੇ ਚਾਰੇ ਨਾਲ ਦੇ,
ਅੱਛਾ, ਚਾਰੇ ਨਾਲ ਦੇ ਟਾਇਰ ਹੈ।
ਕੱਲੀ ਸਰਵਿਸ ਹੋਈ ਹੈ, ਹੋਰ ਕਿਤੇ ਚਾਬੀ ਨਹੀਂ ਲੱਗੀ।
ਹੂੰ ਅੱਛਾ, ਕੱਲੀ ਸਰਵਿਸ ਹੋਈ ਹੈ, ਕਿਤੇ ਚਾਬੀ ਨਹੀਂ ਲੱਗੀ।
ਤੇ
ਚਾਰੇ ਟਾਇਰ ਜੇ ਨਾਲ ਦੇ ਤਾਂ ਚੱਲਿਆ ਵੀ ਫਿਰ ਇੱਕ ਘੰਟੇ ਗਿਣਤੀ ਦੇ ਹੀ ਹੋਣਾ ਹਨਾ।
ਇਹ ਸੱਤ ਸੌ ਤੇ ਬਾਨਵੇਂ ਤਿਰਾਨਵੇਂ ਘੰਟੇ ਹੋ ਗਏ।
ਹੂੰ ਸੱਤ ਸੌ ਬਾਨਵੇਂ ਤਿਰਾਨਵੇਂ ਘੰਟੇ ਹੈ ਹਨਾ, ਸੱਤ ਸੌ ਬਾਨਵੇਂ ਤਿਰਾਨਵੇਂ ਘੰਟੇ ਹੈ, ਚਾਰੇ ਟਾਇਰ ਨਵੇਂ ਹੈ, ਕੈਟਾਗਰੀ ਪਚਵੰਜਾ ਆ ਗਿਆ ਹਨਾ, ਜਮਾ ਨਵਾਂ ਹਨਾ।
ਨਵਾਂ ਟਰੈਕਟਰ ਹੈ ਯਾਰ ਬਾਈ ਇਹ। ਜੇ ਮੰਨ ਕੇ ਚੱਲ ਏਜੰਸੀ ਚੋਂ ਟਰਾਈ ਮਾਰਿਆ ਹੈਗਾ, ਇਹਦੀ ਟਰਾਈ ਮਾਰ ਲਈ, ਫਰਕ ਨਹੀਂ ਮਹਿਸੂਸ ਹੋਊਗਾ।
ਹੂੰ
ਰਿਮਾਂ ਤੇ ਨਿਕਲ ਨੁਕਲ ਨਟ ਦੇਖ ਲਾ, ਉਵੇਂ ਪਏ ਨੇ, ਗੇਟ ਗੂਟ ਲੱਗੇ ਹੋਏ ਆ।
ਨਿਕਲ ਨਟ ਤਾਂ ਫਿਰ ਉੱਥੇ ਹੀ ਆ ਗਿਆ, ਬੇਟ ਨਾਲ ਦੇ ਆ ਗਏ ਹਨਾ, ਬੇਟ ਨਾਲ ਦੇ ਆ ਗਏ ਦੇ ਇਹਨੇ ਬਿਲਕੁਲ ਹਨਾ।
ਟਰੈਕਟਰ ਦੇ ਚਾਰ ਚਫੇਰੇ ਗੇੜਾ ਦੇ ਦੇ,
ਫੁੱਲ ਟੌਪ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ।
ਲਿਆ ਪਿਆ ਚਾਰ ਚਫੇਰਾ।
ਤੇ ਜੇ ਤੁਸੀਂ ਟਰੈਕਟਰ ਦੀ ਗੱਲ ਕਰੀਏ ਨਾ ਡਿਮਾਂਡ ਦੀ, ਤੇ ਡਿਮਾਂਡ ਇਹਦੀ ਹੈਗੀ ਹੈ ਪੰਜ ਲੱਖ ਅਠਾਸੀ ਹਜ਼ਾਰ ਰੁਪਏ, ਤੇ ਉਹ ਆਪਾਂ ਇਹਦੇ ਨਾਲ ਬਾਈ ਨਾਲ ਲੜ ਘੁਲ ਕੇ ਕਰਾਈ ਲੈਣੀ ਹੈ ਹਨਾ। ਤੇ ਲੈ ਬਾਈ ਚਾਰੇ ਪਾਸੇ ਦਿਖਾਤਾ, ਤੇ ਹੁਣ ਡਿਮਾਂਡ ਦੱਸ ਦੇ ਇਹਦੀ ਪੰਜ ਅਠਾਸੀ ਹੈ, ਤੇ ਆਪਾਂ ਕੀ ਕੁਛ ਕਰ ਦਿਆਂਗੇ ਇਹਦਾ?
ਪੰਜ ਲੱਖ ਤੇ ਸੱਠ ਹਜ਼ਾਰ ਦਾ ਦੇ ਦਾਂਗੇ।
ਅਠਾਈ ਹਜ਼ਾਰ ਰੁਪਏ ਘਟਾਤਾ ਚੱਕ ਵੀ।
ਖੁੱਲੀਆਂ ਛੋਟਾਂ ਹੀ ਆ।
ਅੱਛਾ, ਤੇ ਉਸ ਤੋਂ ਅੱਗੇ ਆ ਗਿਆ ਆ ਆ ਗਿਆ ਹੈ ਸੱਤ ਸੌ ਪੈਂਤੀ, ਇਹਦੇ ਵੀ ਟਾਇਰ ਚਾਰੇ ਨਵੇਂ ਆ ਗਏ ਹਨਾ।
ਹਾਂ, ਮੂਰਲੇ ਬੀਕੇਟੀ ਦੇ, ਮਗਰਲੇ ਅਪੋਲੋ ਵਿਰਾਟ, ਤੇਰਾਂ ਕੀ ਅਠਾਈ ਦੇ ਕਾਰ ਮਗਰਲੇ।
ਅਪੋਲੋ ਬਰਾਟ ਤੇਰਾਂ ਛੇ ਅਠਾਈ ਦੇ ਕਰਤੇ ਬਾਰਾਂ ਤੋਂ ਇਹਦੇ ਹੈ, ਬਾਰਾਂ ਤੋਂ ਤੇਰਾਂ ਛੇ ਅਠਾਈ ਹੋ ਗਿਆ ਹੈ।
ਹਾਂ ਬਾਈ,
ਤੇ ਕਿੰਨਾ ਕੁ ਫਰਕ ਆ ਬਾਰਾਂ ਤੇ ਤੇਰਾਂ ਦਾ ਇਹਨਾਂ ਦਾ ਜੋੜੀ ਦਾ?
ਜੇ ਬਾਰਾਂ ਆਪਾਂ ਜੇਕੇ ਦੀ ਲੈਨੇ ਆਗੇ, ਚੌਵੀ ਪੱਚੀ ਹਜ਼ਾਰ ਦੀ ਜੋੜੀ ਹੈ, ਇਹ ਚਾਲੀ ਹਜ਼ਾਰ।
ਹੂੰ ਅੱਛਾ, ਚੌਵੀ ਪੱਚੀ ਤੇ ਚਾਲੀ। ਅੱਛਾ, ਸੋਲਾਂ ਸੋਲਾਂ ਹਜ਼ਾਰ ਰੁਪਏ ਦਾ ਸਿੱਧਾ ਵੱਟਾ ਪੈ ਜਾਣਾ।
ਕੰਪਨੀ ਕੰਪਨੀ ਦੇ ਫਰਕ ਹੁੰਦਾ। ਜੇ ਆਪਾਂ ਇਹਦੀ ਵੀ ਕੰਪਨੀ ਚ ਲੈਨੇ ਆ ਵਿਰਾਟ ਦੀ, ਅਪੋਲੋ ਵਿਰਾਟ, ਉਹ ਛੱਤੀ ਚੌਂਤੀ ਹਜ਼ਾਰ ਦੀ ਹੋਊਗੀ।
ਹਾਂ ਅੱਛਾ ਠੀਕ ਹੈ। ਤੇ ਡਿਮਾਂਡ?